ਜੀ ਵੀਰ ਜੀ।
ਹਾਂਜੀ, ਪੰਜਾਬੀ ਗੱਲਬਾਤ ਚੈਨਲ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਸ਼ੰਭੂ ਬਾਰਡਰ ਤੇ ਪਹੁੰਚੇ ਹਾਂ, ਲਖਵੀਰ ਸਿੰਘ ਗੱਟੀ ਹਰੀਕੇ, ਕਿਸਾਨ ਸੰਘਰਸ਼ ਕਮੇਟੀ ਇੰਦਰਜੀਤ ਕੋਟਬੁੱਢਾ। ਇੱਥੇ ਅਸੀਂ ਆਏ ਹਾਂ, ਬਹੁਤ ਸੰਗਤ ਇੱਥੇ ਬੈਠੀ ਆ ਤੇ ਬਹੁਤ ਮੋਰਚਾ ਚੱਲ ਰਿਹਾ ਤੇ ਸਾਡੀ ਅੱਜ ਇੱਥੇ ਮੀਟਿੰਗ ਹੈ ਸੰਯੁਕਤ ਮੋਰਚੇ ਦੀ, ਤੇ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਨੂੰ ਅਸੀਂ ਇੱਥੇ ਪਹੁੰਚੇ ਹਾਂ। ਹੋਰ ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਅੱਜ ਅਸੀਂ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਹਾਂ। ਅੱਜ 30 ਜੁਲਾਈ ਹੋ ਚੁੱਕੀ ਹੈ। ਸਾਡੀ ਮੀਟਿੰਗ ਜੋ ਚੱਲ ਰਹੀ ਹੈ, ਮੀਟਿੰਗ ਦੇ ਵਿੱਚ ਬਾਲ ਪ੍ਰਧਾਨ ਜੀ ਗੱਲਬਾਤ ਦੱਸਣਗੇ। ਤੇ ਇੱਕ ਮੈਂ ਕੈਮਰਾਮੈਨ ਨੂੰ ਆਖੀ ਜਾਊ ਕਿ ਸ਼ੰਭੂ ਬਾਰਡਰ ਦਾ ਜਿਹੜਾ ਅੱਜ ਦਾ ਤਾਜ਼ਾ ਮਾਹੌਲ ਵਿਖਾਇਆ ਜਾਵੇ 30 ਜੁਲਾਈ ਦਾ। ਇਹ ਸਟੇਟ ਹੈ ਸ਼ੰਭੂ ਬਾਰਡਰ ਦੀ, ਕਿਉਂਕਿ ਦੋ ਬਾਰਡਰਾਂ ਤੇ ਮੋਰਚੇ ਚੱਲਦੇ, ਪਹਿਲੇ ਤਿੰਨਾਂ ਬਾਰਡਰਾਂ ਤੇ ਚੱਲਦੇ ਸੀ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਡੱਬਵਾਲੀ। ਤਿੰਨਾਂ ਬਾਰਡਰਾਂ ਤੇ ਜਿਹੜੀਆਂ ਮੀਟਿੰਗਾਂ, ਹਰ ਇੱਕ ਥਾਂ ਤੇ ਮੀਟਿੰਗਾਂ ਹੁੰਦੀਆਂ ਸੀ। ਅੱਜ ਸ਼ੰਭੂ ਬਾਰਡਰ ਤੇ ਮੀਟਿੰਗ ਹੋਣ ਡਈ ਹੈ ਤੇ ਜੋ ਮੈਸੇਜ ਆਊਗਾ, ਬਾਅਦ 'ਚ ਮੈਸੇਜ ਦਿੱਤਾ ਜਾਊਗਾ। ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਵੱਲੋਂ, ਪ੍ਰੈਸ ਸਕੱਤਰ ਬਲਾਕ ਵਲਟੋਹੇ ਵੱਲੋਂ, ਤੇ ਕਿਉਂਕਿ ਅੱਜ ਦੀ ਜਿਹੜੀ ਤਾਜ਼ਾ ਜਾਣਕਾਰੀ ਦੇਣ ਡਿਆ ਏ 30 ਜੁਲਾਈ ਦੀ। ਬਾਅਦ ਚ ਅਸੀਂ ਮੁੜ ਕੇ ਖਨੌਰੀ ਬਾਰਡਰ ਤੇ ਪਹੁੰਚਣਾ, ਕਿਉਂਕਿ ਮੀਟਿੰਗ ਅਟੈਂਡ ਕਰਕੇ, ਪ੍ਰਧਾਨ ਜੀ ਨੂੰ ਅਟੈਂਡ ਕਰਕੇ ਆਉਣਗੇ, ਜੋ ਮੈਸੇਜ ਦੇਣਗੇ ਤੇ ਵਧੀਆ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।